ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਬਹੁਤ ਸੋਹਣਾ ਟੌਪਿਕ ਲੈ ਕੇ ਆਏ ਕੁੜਤੇ ਪਜਾਮੇ ਦਾ। ਪਹਿਲਾਂ ਨਾਪ ਦਾ ਨਿਗਾਹ ਮਾਰ ਲਓ ਇੱਕ ਵਾਰੀ। ਸਾਢੇ ਬਿਆਲੀ ਲੰਬਾਈ ਆ, ਪੱਚੀ ਬਾਂਹ, ਤੀਰਾ ਅਠਾਰਾਂ, ਛਾਤੀ ਹੈਗੀ ਭਰਾ ਦੀ ਉਨਤਾਲੀ, ਪੇਟ ਅਠੱਤੀ ਆ, ਫੁੱਲ ਫਿਟਿੰਗ ਆ, ਫਿੱਟ ਫਿੱਟ ਕਹਿੰਦੇ ਜਿਹਨੂੰ ਆਪਾਂ ਹਨਾ, ਇਕਤਾਲੀ ਕਮਰ ਆ ਤੇ ਸਾਢੇ ਤਰਤਾਲੀ ਹਿੱਪ ਆ ਤਿਆਰ। ਇਸ ਤਰ੍ਹਾਂ ਫਰੰਟ ਨੌਂ ਆ, ਗੀਜੇ ਦੋ ਆ, ਕਾਲਰ ਸਤਾਰਾਂ ਤੇ ਕੂਹਣੀ ਸਾਢੇ ਚੌਦਾਂ। ਪਜਾਮੇ ਲੰਬਾਈ ਹੈਗੀ ਉਨਤਾਲੀ, ਲੱਕ ਸੈਂਤੀ, ਮੂਹਰੀ ਸਤਾਰਾਂ ਤੇ ਪੱਟ ਉਨੱਤੀ। ਇਹ ਆਪਣਾ ਨਾਪ ਹੈ ਜਿਹੜਾ ਤਿਆਰ ਆ, ਲੂਜਿੰਗ ਪਾ ਕੇ ਕੀਤਾ ਹੋਇਆ ਹਨਾ। ਤੇ ਜਿਹੜਾ ਇਹ ਵੱਖਰਾ ਆ ਟੌਪਿਕ ਆਪਣਾ, ਇਹ ਸਵਾ ਗਜ ਪਣੇ ਦਾ, ਬਹੁਤ ਹੀ ਘੱਟ ਕੱਪੜਾ ਆਉਂਦਾ ਇਹ। ਕਈ ਵਾਰੀ ਕਿਸੇ ਭੈਣ ਕੋਲੇ ਆ ਜਾਂਦਾ ਜਾਂ ਭਰਾ ਕੋਲੇ ਕੁੜਤਾ ਪਜਾਮਾ ਕੱਟਣ ਨੂੰ, ਤਾਂ ਕਿਵੇਂ ਕੱਟਣਾ ਆਪਾਂ ਉਹ ਮੈਂ ਤੁਹਾਨੂੰ ਦੱਸੂਗਾ। ਆਹ ਦੇਖੋ ਕੱਪੜਾ ਕਿੰਨਾ ਹੈ, ਸਵਾ, ਯਾਨੀ ਕਿ ਇੱਕ ਸੌ ਬਾਰਾਂ, ਤਾਂ ਹੀ ਉਹਨੂੰ ਕਹਿੰਦੇ ਸਵਾ ਮੀਟਰ ਪਣੇ ਦਾ। ਹੁਣ ਆਪਾਂ ਐਂ ਦੇਖਣੇ ਬਣੂਗਾ ਇਹ ਚੋਂ ਕਿ ਨਹੀਂ ਬਣਦਾ ਹਨਾ। ਤਾਂ ਛਾਤੀ ਹੈਗੀ ਇਸ ਭਰਾ ਦੀ ਉਨਤਾਲੀ, ਉਨਤਾਲੀ ਦੇ ਵਿੱਚ ਆਪਾਂ ਜਦੋਂ ਪਾਵਾਂਗੇ ਅੱਠ, ਉਨਤਾਲੀ ਤੇ ਇੱਕ ਚਾਲੀ, ਚਾਲੀ ਤੇ ਸੱਤ ਸੰਤਾਲੀ, ਸੰਤਾਲੀ ਦਾ ਅੱਧ ਨਿਕਲ ਕੇ ਆਇਆ ਸਾਢੇ ਤੇਈ। ਆ ਲਓ ਇੱਧਰ ਦੇਖ ਲੈਣਾ ਵੀ ਆਪਾਂ ਪੱਟ ਜੋਗਾ ਕੱਪੜਾ ਵੱਜਦਾ ਵਾਧੂ ਹੈਗਾ। ਲਓ ਜੀ, ਹੁਣ ਆਪਾਂ ਇਹਨੂੰ ਸਾਢੇ ਚਾਰ ਵਾਲੀ ਕਾਟ ਕੱਟਾਂਗੇ। ਸਵਾ ਗਜ ਪਣੇ ਵਾਲੇ ਕੱਪੜਾ ਗਾ, ਸਾਢੇ ਚਾਰ ਵਾਲੀ ਕਾਟ ਕੱਟਾਂਗੇ। ਜੇ ਕਿਸੇ ਚੀਜ਼ ਦੀ ਨਾ ਸਮਝ ਆਵੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਓ। ਕੱਲ ਵੀ ਕਿਸੇ ਮਾਤਾ ਦਾ ਫੋਨ ਆਇਆ ਸੀ, ਕਹਿੰਦੇ ਬਾਈ ਤੁਸੀਂ ਕੁੜਤੇ ਪਜਾਮੇ ਦੀ ਵੀਡੀਓ ਘੱਟ ਪਾਉਂਦੇ ਹੋ, ਤਾਂ ਮੈਂ ਸੋਚਿਆ ਚਲੋ ਆਪਣੇ ਕੋਲੇ ਅੱਜ ਕੁੜਤਾ ਪਜਾਮਾ ਸੀਗਾ ਸਵਾ ਗਜ ਪਣੇ ਦਾ, ਵੱਖਰਾ ਜਿਹਾ ਟੌਪਿਕ ਬਣ ਜੂਗਾ ਨਾਲੇ ਹਨਾ। ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਇਹ ਚ ਨਾ ਸਮਝ ਲੱਗੀ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰੋ, ਤੇ ਜੇ ਲੱਗਦੀ ਹੈ ਤਾਂ ਵੀ ਕਮੈਂਟ ਕਰਨਾ, ਠੀਕ ਆ। ਛੇ ਇੰਚ ਆਪਾਂ ਵੱਧ ਲਾਵਾਂਗੇ ਲੰਬਾਈ ਤੋਂ, ਇਹ ਚੀਜ਼ ਦਾ ਧਿਆਨ ਰੱਖਣਾ ਗਾ। ਛੇ ਇੰਚ ਵੱਧ ਲਾਉਣਾ ਲੰਬਾਈ ਤੋਂ। ਲੰਬਾਈ ਹੈਗੀ ਇਸ ਭਰਾ ਦੀ ਉਨਤਾਲੀ, ਉਨਤਾਲੀ ਤੇ ਚਾਲੀ, ਚਾਲੀ ਤੇ ਪੰਜ ਪੰਤਾਲੀ, ਪੰਤਾਲੀ ਦਾ ਆਪਾਂ ਪੀਸ ਲਾਵਾਂਗੇ ਵੱਡੇ ਪੱਲਿਆਂ ਵਾਸਤੇ। ਪੂਰਾ ਧਿਆਨ ਦੇ ਨਾਲ ਵੀਡੀਓ ਐਂਡ ਤੱਕ ਦੇਖਿਓ। ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ ਨਾ। ਇਹ ਤਾਂ ਕੁਦਰਤੀ ਵੀ ਚੱਲਦੀ ਫਿਰਦੀ ਵੀਡੀਓ ਆਈ ਨਹੀਂ ਤੁਹਾਡੇ ਕੋਲੇ। ਜੇ ਤੁਸੀਂ ਚਾਹੁੰਦੇ ਹੋ ਸਾਡੇ ਕੋਲ ਰੋਜ਼ ਵੀਡੀਓ ਆਵੇ, ਫਿਰ ਜਵਾਕਾਂ ਨੂੰ ਕਹਿ ਕੇ ਚੈਨਲ ਨੂੰ ਸਬਸਕ੍ਰਾਈਬ ਕਰਾ ਲਿਆ ਕਰੋ ਜਾਂ ਉਹਦਾ ਨੰਬਰ ਹੀ ਗਰੁੱਪ ਦੇ ਵਿੱਚ ਐਡ ਕਰਾ ਲਓ ਹਨਾ। ਫਿਰ ਮੈਂ ਹਰ ਇੱਕ ਵੀਡੀਓ ਉਹ ਗਰੁੱਪ ਦੇ ਵਿੱਚ ਪਾ ਦਿੰਦਾ ਹੁੰਦਾ, ਜਦੋਂ ਤੁਹਾਡਾ ਮਨ ਕਰੇ ਉਹਨੂੰ ਖੋਲ ਕੇ ਤੁਸੀਂ ਦੇਖ ਸਕਦੇ ਹੋ। ਤਾਂ ਇੱਕ ਚੀਜ਼ ਮੈਂ ਹੋਰ ਕਹਿਣੀ, ਕਈ ਭੈਣਾਂ ਦੀ ਸ਼ਿਕਾਇਤ ਇਹ ਆਉਂਦੀ ਹੈ ਵੀ ਬਾਈ ਸਾਡੇ ਕੋਲੇ ਨਾ ਲਿੰਕ ਖੁੱਲਦਾ ਨਹੀਂਗਾ। ਜਿਹੜੀਆਂ ਜਿਹੜੀਆਂ ਭੈਣਾਂ ਦੀ ਇਹ ਸ਼ਿਕਾਇਤ ਆਉਂਦੀ ਉਹ ਮੈਨੂੰ ਜ਼ਰੂਰ ਦੱਸਿਓ, ਫਿਰ ਆਪਾਂ ਇਹਦਾ ਕੋਈ ਹੱਲ ਲੱਭਾਂਗੇ। ਦੁਬਾਰੇ ਮੈਂ ਫਿਰ ਦੱਸ ਦਿਆਂ ਵੀ ਕਈ ਭੈਣਾਂ ਦੀ ਇਹ ਸ਼ਿਕਾਇਤ ਆਉਂਦੀ ਆ ਵੀ ਜਿਹੜਾ ਤੁਸੀਂ ਗਰੁੱਪ ਦੇ ਵਿੱਚ ਪਾਉਣੇ ਹੋ ਮੈਸੇਜ, ਉਹ ਖੁੱਲਦਾ ਨਹੀਂਗਾ YouTube ਤੇ ਜਾ ਕੇ। ਤਾਂ ਜੇ ਸਾਰੀਆਂ ਭੈਣਾਂ ਨੂੰ ਆਉਂਦਾ ਵੀ ਨਹੀਂ ਖੁੱਲਦਾ, ਫਿਰ ਮੈਨੂੰ ਜ਼ਰੂਰ ਦੱਸਿਓ ਤਾਂ ਕਿ ਆਪਾਂ ਇਹਦਾ ਕੋਈ ਹੱਲ ਲੱਭ ਸਕੀਏ ਹਨਾ। ਆਜੋ ਆਪਾਂ ਇੱਥੋਂ ਰੱਖਾਂਗੇ ਛੇ ਇੰਚ ਵੱਧ, ਉਨਤਾਲੀ ਤੇ ਚਾਲੀ ਤੇ ਚਾਲੀ ਤੇ ਪੰਜ ਪੰਤਾਲੀ, ਪੰਤਾਲੀ ਦਾ ਆਪਾਂ ਪੀਸ ਲਾਉਣਾ ਇੱਥੋਂ। ਵੱਡੇ ਪੱਲੇ ਆ ਇਹ ਜਿਹੜਾ ਹੁਣ ਆਪਾਂ ਲਾਵਾਂਗੇ।
ਫੱਟੀ ਦੀ ਮਦਦ ਵੱਧ ਲਿਆ ਕਰੋ ਇਹਦੀ, ਸਕੇਲ ਫੱਟੀ ਦੀ, ਨਾਲੇ ਤਾਂ ਕੱਪੜਾ ਸਿੱਧਾ ਕੱਟਿਆ ਜਾਂਦਾ, ਨਾਲੇ ਕਾਨ ਨਹੀਂ ਪੈਂਦਾ ਹਨਾ। ਆਹ ਲਓ। ਠੀਕ ਆ, ਦਿਸਦਾ ਨਿਸ਼ਾਨ ਘੱਟ ਦੀਂਦਾ? ਚਲੋ, ਜੇ ਨਿਸ਼ਾਨ ਭੈਣੂ ਨਹੀਂ ਦੀਂਦਾ ਹੁੰਦਾ ਮੈਨੂੰ ਦੱਸ ਦਿਆ ਕਰੋ ਹਨਾ ਵੀ ਸਾਨੂੰ ਬਈ ਨਿਸ਼ਾਨ ਕੋਈ ਗੂੜੇ ਕੱਪ ਉਸ ਨਾਲ ਲਾ ਦਿਓ ਚਾਕ ਨਾਲ, ਫਿਰ ਮੈਂ ਗੂੜੇ ਨਾਲ ਲਾ ਦੂੰਗਾ। ਹੁਣ ਆਹ ਦਾ ਆਪਣਾ ਕੱਪੜਾ ਪੀਸ ਕੱਟ ਲਿਆ ਆਪਾਂ, ਪਜਾਮੇ ਦੇ ਵੱਡੇ ਫੱਟੇ ਆ ਇਹ। ਹੁਣ ਆਪਾਂ ਕੀ ਕਰਨਾ, ਸਾਰੇ ਦਾ ਸਾਰਾ ਕੱਪੜਾ ਚੱਕ ਕੇ ਦੂਹਰਾ ਕਰ ਲੈਣਾ। ਇਹ ਸਵਾ ਮੀਟਰ ਪਣੇ ਦੀ ਕਾਟ ਆ ਜਿਹੜੀ ਆਪਾਂ ਕੱਟ ਰਹੇ ਹਾਂ। ਕਈ ਵਾਰੀ ਕਿਸੇ ਭੈਣ ਕੋਲੇ ਕੁੜਤਾ ਪਜਾਮਾ ਆ ਜਾਂਦਾ, ਇਹ ਚਾਰ ਮੀਟਰ ਦਾ ਵੀ ਬਣ ਜਾਂਦਾ ਤੇ ਸਾਢੇ ਚਾਰ ਮੀਟਰ ਦਾ ਵੀ ਬਣ ਜਾਂਦਾ ਗਾ, ਕਿਉਂਕਿ ਪਣਾ ਇਹਦਾ ਜ਼ਿਆਦਾ ਹੁੰਦਾ ਗਾ। ਆਹ ਲਓ, ਇਸ ਤਰ੍ਹਾਂ ਦੂਹਰਾ ਕਰ ਲਿਆ ਆਪਾਂ ਨੇ। ਕੁੜਤੇ ਪਜਾਮੇ ਦੀਆਂ ਸੱਤ ਕਾਟਾਂ ਹੁੰਦੀਆਂ, ਕਿਤੇ ਕੋਈ ਕਾਟ ਕੱਟਣੀ ਪੈਂਦੀ ਆ ਆਪਾਂ ਨੂੰ, ਕਦੇ ਕੋਈ ਕਾਟ ਕੱਟਣੀ ਪੈਂਦੀ ਹੈ। ਠੀਕ ਆ ਜੀ। ਆਹ ਲਓ, ਇੱਥੋਂ ਆਪਾਂ ਸੈੱਟ ਕਰਾਂਗੇ ਇਹਨੂੰ। ਐਂ। ਆਪਾਂ ਇੱਕ ਵਾਰੀ ਪ੍ਰੈਸ ਮਾਰ ਕੇ ਇਹਦੀ ਕੰਨੀ ਸਾਰੀ ਕੱਢਾਂਗੇ ਤਾਂ ਕਿ ਖਿੱਚ ਵਗੈਰਾ ਨਾ ਮਾਰੇ। ਪ੍ਰੈਸ ਆਪਾਂ ਇੱਕ ਵਾਰੀ ਫਿਰ ਲਾ ਲਾਂਗੇ ਗਰਮ। ਇੱਕ ਜਦੋਂ ਕੋਈ ਭੈਣ ਪ੍ਰੈਸ ਕਰਦੇ ਨਾ, ਇਹਦੇ ਨਾਲ ਦੀ ਬੋਤਲ ਜੀ ਲੈ ਕੇ ਕੌਲੀ ਨਾਲ ਹੀ ਹਨਾ, ਮਾੜਾ ਮਾੜਾ ਇਸ ਤਰ੍ਹਾਂ ਸਪਰੇਅ ਮਾਰ ਲਿਆ ਕਰੋ, ਆਹ ਪਾਣੀ ਮਾਰ ਲਿਆ ਕਰੋ, ਉਹ 'ਚ ਪਾਣੀ ਆ ਫੋਕਾ, ਇਹ ਨਾਲ ਪ੍ਰੈਸ ਵਧੀਆ ਹੁੰਦੀ ਆ, ਜਿਹੜੇ ਕੋਈ ਵਲ ਵੁਲ ਹੁੰਦੇ ਆ ਉਹ ਨਿਕਲ ਜਾਂਦੇ ਆ। ਇਹੋ ਜਿਹੀ ਬੋਤਲ ਲੈ ਕੇ ਉਹ 'ਚ ਪਾਣੀ ਪਾ ਕੇ ਟੂਟੀ ਦਾ ਟੂਟੀ ਦਾ ਪਾਣੀ ਪਾਉਣਾ, ਦੂਜਾ ਪਾਣੀ ਨਾ ਪਾਇਓ, ਨਹੀਂ ਸੋਰਾ ਜਿਹਾ ਹੁੰਦਾ ਵਿੱਚ ਨਾ, ਹੋਰ ਹੀ ਕਰ ਦੂਗਾ। ਜਾਂ ਘਰਾਂ ਦੇ ਵਿੱਚ ਆਪਣੇ ਆਰ ਓ ਹੁੰਦੇ ਆ, ਉਹਦਾ ਪਾਣੀ ਪਾ ਲਿਆ ਕਰੋ, ਇਹਦੇ ਨਾਲ ਵਲ ਵਧੀਆ ਨਿਕਲ ਜਾਂਦੇ ਆ। ਜਦੋਂ ਆਪਾਂ ਸੂਟ ਤੇ ਪ੍ਰੈਸ ਕਰਨੀ ਆ ਤਾਂ ਕਰੀਜ ਵਧੀਆ ਪੈਂਦੀ ਕੁੜਤੇ ਪਜਾਮੇ ਤੇ। ਮੈਂ ਕੱਲ੍ਹ ਰਾਤ ਵੀ ਕਿਹਾ ਸੀ, ਜਿਹੜੀਆਂ ਭੈਣਾਂ ਨੂੰ ਕੁੜਤਾ ਪਜਾਮਾ ਘਰੇ ਪਾਉਣ ਵਾਲਾ ਹਨਾ, ਭਰਾਵਾਂ ਦੇ ਪ੍ਰੈਸ ਨਹੀਂ ਕਰਨਾ ਆਉਂਦਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੋ ਤਾਂ ਕਿ ਆਪਾਂ ਇੱਕ ਵੀਡੀਓ ਉਸ ਟੌਪਿਕ ਤੇ ਬਣਾ ਦਈਏ। ਜੇ ਤੁਹਾਨੂੰ ਆਉਂਦਾ ਫਿਰ ਠੀਕ ਆ ਹਨਾ, ਜੇ ਨਹੀਂ ਆਉਂਦਾ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ ਵੀ ਸਾਨੂੰ ਸੂਟ ਵੀ ਪ੍ਰੈਸ ਨਹੀਂ ਕਰਨਾ ਆਉਂਦਾ ਤਾਂ ਇੱਕ ਵੀਡੀਓ ਬਣਾ ਦਿਓ ਹਨਾ। ਹਲੋ, ਹੁਣ ਆਪਾਂ ਇਹਨੂੰ ਪ੍ਰੈਸ ਮਾਰ ਲਿਆ, ਪਲੱਗ ਦੇਵਾਂਗੇ ਕੱਢ, ਪ੍ਰੈਸ ਸਾਈਡ ਤੇ ਖੜੀ ਕਰ ਦਿੰਦੇ ਆ। ਹੁਣ ਆਪਾਂ ਚੱਕਾਂਗੇ ਆਹ ਵਾਲਾ ਨਿਸ਼ਾਨ ਇਹ ਇਸ ਤਰ੍ਹਾਂ, ਠੀਕ ਆ। ਸਕੇਲ ਪੂਰਾ ਧਿਆਨ ਦੇ ਨਾਲ ਹਾਂ, ਇੱਧਰੋਂ ਆਪਾਂ ਕਰਾਂਗੇ ਡਾਊਨ, ਉਸੇ ਤਰ੍ਹਾਂ ਹੀ ਜਿਵੇਂ ਡਾਊਨ ਕਰ ਦਿੰਦੇ ਨੇ ਇੱਥੋਂ। ਲਓ ਜੀ, ਹੁਣ ਦੋ ਇੰਚ ਛੱਡਾਂਗੇ ਉੱਪਰੋਂ ਆਪਾਂ ਲਾਸਟਿਕ ਦਾ ਇੱਥੋਂ। ਲੰਬਾਈ ਹੈਗੀ ਆ ਇਹਨਾਂ ਦੀ ਉਨਤਾਲੀ ਇੰਚ, ਭਰਾ ਦੀ ਲੰਬਾਈ ਉਨਤਾਲੀ ਆ, ਢਾਈ ਇੰਚ ਆਪਾਂ ਵੱਧ ਰੱਖਾਂਗੇ, ਯਾਨੀ ਕਿ ਸਾਢੇ ਇਕਤਾਲੀ। ਜਿਹੜੀ ਝੋਲੀ ਹੈਗੀ ਆ ਇਹਨਾਂ ਨੂੰ ਪਊਗੀ, ਇਹ ਹੈਗਾ ਅਮਨਦੀਪ ਸਿੰਘ, ਸਵਾ ਤੇਰਾਂ ਇੰਚ ਝੋਲੀ ਪਾਵਾਂਗੇ ਆਪਾਂ ਇਹਨਾਂ ਨੂੰ ਇੱਥੋਂ, ਤਾਂ ਕਿ ਬਣ ਕਰਕੇ ਸਾਢੇ ਬਾਰਾਂ ਰਹਿ ਜੇ ਆਪਾਂ ਨੂੰ ਝੋਲੀ ਤਿਆਰ। ਠੀਕ ਹੈ ਜੀ।
ਆ ਲਓ, ਇੱਥੋਂ ਹੀ ਸਕੇਲ ਫੱਟੀ ਦੇ ਨਾਲ ਲਾਉਣਾ ਆਪਾਂ ਨਿਸ਼ਾਨ ਜਿਹੜਾ ਆਹ ਵਾਲਾ, ਬਿਲਕੁਲ ਸਿੱਧਾ। ਆ ਗਿਆ ਆਪਣਾ ਤਿਆਰੀ ਵਾਲਾ ਨਿਸ਼ਾਨ, ਜਿੱਥੋਂ ਆਪਾਂ ਤਿਆਰ ਰੱਖਾਂਗੇ ਪਜਾਮਾ। ਢਾਈ ਇੰਚ ਵੱਧ ਤਰਪਾਈ ਦਾ, ਜੇ ਸਿਉਣ ਮਾਰਨੀ ਫਿਰ ਦੋ ਇੰਚ ਵੱਧ। ਚਿੱਟੇ ਕੱਪੜਿਆਂ ਦੇ ਕੋਸ਼ਿਸ਼ ਕਰਿਆ ਕਰੋ ਵੀ ਸਿਉਣ ਨਾ ਮਾਰਿਆ ਕਰੋ, ਤਰਪਾਈ ਕਰਿਆ ਕਰੋ। ਆਪਾਂ ਤਾਂ ਸਾਰਿਆਂ ਦੀ ਤਰਪਾਈ ਕਰਦੇ ਹਾਂ ਨਾ, ਬਸ ਤਰਪਾਈ ਹੀ ਸਹੀ ਰਹਿੰਦੀ ਹੈ ਨਾ, ਉਹਦੇ ਨਾਲ ਪਜਾਮਾ ਵੀ ਨਹੀਂ ਤਾਂ ਚੜ੍ਹਦਾ। ਹੁਣ ਆ ਗਿਆ ਪੱਟ, ਪੱਟ ਹੈਗਾ ਇਹਨਾਂ ਦਾ ਉਨੱਤੀ ਇੰਚ, ਆਪਾਂ ਲਾਵਾਂਗੇ ਇੱਥੋਂ ਸਾਢੇ ਅਠਾਈ, ਯਾਨੀ ਕਿ ਸਵਾ ਚੌਦਾਂ, ਆ ਦੋ ਇੰਚ ਪੱਟ ਤੋਂ ਘੱਟ ਹੋ ਗਿਆ। ਕਿੰਨਾ ਹੋ ਗਿਆ ਦੇਖੋ ਸਾਰਾ ਸਾਢੇ ਬਾਰਾਂ, ਇੱਥੋਂ ਵੀ ਲਾਵਾਂਗੇ ਆਪਾਂ ਸਾਢੇ ਬਾਰਾਂ, ਇੱਥੋਂ ਵੀ ਆਪਾਂ ਲਾਵਾਂਗੇ ਸਾਢੇ ਬਾਰਾਂ। ਸਾਢੇ ਬਾਰਾਂ ਦਾ ਕਿੰਨਾ ਹੁੰਦਾ ਸਵਾ ਛੇ। ਮੂਹਰੀ ਕਿੰਨੀ ਹੈ ਸਤਾਰਾਂ, ਇਹ ਆ ਲਓ ਸਤਾਰਾਂ ਮੂਹਰੀ ਹੋ ਗਈ, ਬਿਲਕੁਲ ਸਹੀ, ਇੱਥੋਂ ਵੀ ਸਹੀ। ਸਕੇਲ ਫੱਟੀ ਦੇ ਨਾਲ ਲਾਵਾਂਗੇ ਸਾਰੇ ਨਿਸ਼ਾਨ। ਬਾਕੀ ਅੱਜ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਹੈ ਨਹੀਂ ਫੱਟੀ, ਉਹ ਜ਼ਰੂਰ ਲਿਆ ਕੇ ਰੱਖੋ। ਫੱਟੀ ਦੀ ਸ਼ੇਪ ਜਮਾਂ ਸੇਮ ਹੋਣੀ ਚਾਹੀਦੀ ਆ, ਉਹ ਚੀਜ਼ ਦਾ ਧਿਆਨ ਰੱਖਣਾ। ਮੈਂ ਕਈ ਵੀਡੀਓ 'ਚ ਪਹਿਲਾਂ ਦੱਸਤਾ, ਜਿਹੜੀ ਫੱਟੀ ਦੀ ਸ਼ੇਪ ਆ ਉਹ ਆਪਣੇ ਕੋਲ ਨਾ ਬਿਲਕੁਲ ਸਹੀ ਹੋਵੇ। ਆ ਠੀਕ ਆ, ਉਧਰ ਇੱਥੋਂ ਲਓ ਜੀ, ਠੀਕ ਆ ਜੀ। ਇਸੇ ਤਰ੍ਹਾਂ ਹੀ ਬਾਹਰਲਾ ਪਾਸਾ ਆ ਫੱਟੀ ਦੇਖ ਲਓ, ਪਹਿਲਾਂ ਐਂ ਸੀ ਜਦੋਂ ਆਪਾਂ ਉਧਰ ਲਾਇਆ, ਹੁਣ ਆਪਾਂ ਐਂ ਕਰ ਲਈ। ਥੋੜਾ ਚੁਕੰਨੇ ਰਿਹਾ ਕਰੋ, ਮੈਂ ਫਟਾਫਟ ਘੁਮਾ ਲਵਾਂ ਨਾ ਫੱਟੀ। ਆ ਲਓ, ਪੱਟ ਤੇ ਕਰਾ ਕੇ ਬਾਹਰ ਕੱਢ ਦੇਣਾ ਆਪਾਂ ਨੇ। ਝੋਲੀ ਮਿਲਾਂਗੇ ਹੁਣ ਆਪਾਂ ਕਿੰਨੀ ਆ, ਉਸ ਤੋਂ ਬਾਅਦ ਕੱਟਾਂਗੇ। ਐਂ ਮਿਲਣਾ ਕਰੋ ਝੋਲੀ ਨੂੰ। ਆ ਦੇਖੋ ਸਾਢੇ ਚੌਦਾਂ, ਮੈਂ ਤੁਹਾਨੂੰ ਕਿਹਾ ਸੀ ਕਿੰਨੀ, ਸਾਢੇ ਬਾਰਾਂ ਝੋਲੀ ਅਗਲੀ, ਪੈਕ ਝੋਲੀ ਭਰਾ ਦੀ ਪੰਦਰਾਂ ਇੰਚ ਬਹੁਤ ਆ। ਇਹ ਵੀ ਜਿਵੇਂ ਆਪਾਂ ਕੱਲ ਬਾਡੀ ਬਿਲਡਰ ਦਾ ਸੂਟ ਕੱਟਿਆ ਸੀ, ਇਸ ਭਰਾ ਦਾ ਸਰੀਰ ਵੀ ਉਵੇਂ ਜਿਹੀ ਆ, ਫੁੱਲ ਫਿਟਿੰਗ ਪਾਉਂਦੇ ਆ ਕੱਪੜਿਆਂ ਦੀ। ਇੱਥੇ ਆ ਕੇ ਨਾ ਕੈਂਚੀ ਨੂੰ ਤੁਹਾਡੇ ਵਾਲੇ ਪਾਸੇ ਨੂੰ ਕੱਢ ਦਿਆ ਕਰੋ ਬਾਹਰ ਨੂੰ। ਆਹ ਛੋਟੇ ਪੱਲੇ ਹੋ ਗਏ ਆਪਣੇ। ਆਹ ਕੱਪੜੇ ਨੂੰ ਪਾਸੇ ਕਰ ਦਿਆਂਗੇ ਪਹਿਲਾਂ ਆਪਾਂ। ਹੁਣ ਆਪਾਂ ਕੱਟਾਂਗੇ ਪਜਾਮੇ ਦੇ ਵੱਡੇ ਪੱਲੇ ਇਸ ਕੱਪੜੇ 'ਚੋਂ, ਜਿਹੜਾ ਆਪਾਂ ਲਾਹ ਕੇ ਰੱਖਿਆ ਸੀਗਾ ਛੇ ਇੰਚ ਵੱਧ, ਇਹ ਇਸ ਤਰ੍ਹਾਂ, ਠੀਕ ਆ। ਇਸੇ ਨੂੰ ਉੱਪਰ ਵਿਛਾ ਲਾਂਗੇ ਆਪਾਂ।
ਲਓ ਜੀ, ਆਹ ਦੋ ਸੂਤ ਤੁਸੀਂ ਲਾਜ਼ਮੀ ਵੱਧ ਰੱਖਣਾ, ਭਾਵੇਂ ਲੇਡੀ ਪਲਾਜੋ ਕੱਟਣਾ ਭਾਵੇਂ ਜੈਂਟਸ ਪਜਾਮਾ ਕੱਟਣਾ, ਦੋ ਢਾਈ ਸੂਤ ਵੱਧ ਰੱਖਣਾ। ਜਿਹੜਾ ਆਪਾਂ ਨੇ ਛੇ ਇੰਚ ਵੱਧ ਪਾਇਆ ਸੀਗਾ, ਆਹ ਦੇਖੋ, ਆਹ ਜੀ ਆਪਾਂ ਬੈਕ ਵਧਾਵਾਂਗੇ ਨਾ ਇਹਦੀ, ਉਹਦੇ ਵਿੱਚ ਸਹੀ ਆਊਗੀ ਆਪਣੀ। ਲਓ ਹੁਣ ਆਪਾਂ ਸਾਰੇ ਨਿਸ਼ਾਨ ਚੱਕਾਂਗੇ ਦੁਬਾਰੇ। ਬੈਕ ਤੋਂ ਚੱਕਾਂਗੇ ਆਪਾਂ ਡੇਢ ਪੁਆਇੰਟ ਇੱਕ, ਇਧਰੋਂ ਲਾਉਣਾ ਆਪਾਂ ਦੋ ਇੰਚ, ਇਧਰੋਂ ਲਾਉਣਾ ਆਪਾਂ ਤਿੰਨ ਇੰਚ, ਅੱਠ ਦਾ ਤਿੰਨ ਇੰਚ, ਇੱਥੋਂ ਡੇਢ ਇੰਚ, ਆਹ ਵਾਲਾ ਡੇਢ ਇੰਚ। ਇੱਥੋਂ ਥੋੜਾ ਹਲਕਾ ਜਿਹਾ ਤੁਹਾਡੇ ਥੱਲੇ ਨੂੰ ਇਧਰ ਨੂੰ ਪਾਸੇ, ਠੀਕ ਆ। ਆਹ ਦੋ ਇੰਚ ਹੋ ਗਿਆ ਨਿਸ਼ਾਨ ਆਪਣਾ। ਇੱਥੋਂ ਸਕੇਲ ਇਧਰੋਂ ਲਾਵਾਂਗੇ ਆਪਾਂ ਐਂ। ਆਹ ਦੇਖੋ, ਫੱਟੀ ਦਾ ਧਿਆਨ ਰੱਖਿਆ ਕਰੋ ਵੀ ਫੱਟੀ ਦਾ ਮੂੰਹ ਤਾਹਾਂ ਨੂੰ ਹੋ ਗਿਆ ਨੋਕ ਜੀ। ਇੱਥੋਂ ਫੱਟੀ ਲਾਵਾਂਗੇ ਆਪਾਂ ਐਂ, ਇੱਥੋਂ ਤੱਕ ਲਾ ਲਿਆ ਕਰੋ ਬਸ ਇਹ, ਠੀਕ ਹੈ। ਇਸ ਤੋਂ ਨੀਚੇ ਥੱਲੇ ਨੂੰ ਤੋੜ ਲੈਣਾ ਫੱਟੀ ਨੂੰ ਐਂ। ਲਓ ਜੀ, ਹਲਕੀ ਜਿਹੀ ਗੋਲਾਈ ਦੇਵਾਂਗੇ ਇੱਥੋਂ, ਠੀਕ ਆ। ਹਰ ਸ਼ੇਪ ਪੂਰੀ ਧਿਆਨ ਦੇ ਨਾਲ ਦੇਣੀ ਕਿਉਂਕਿ ਸਭ ਤੋਂ ਜ਼ਰੂਰੀ ਹੁੰਦੀ ਹੈ। ਜਿਵੇਂ ਜਿਵੇਂ ਆਪਾਂ ਨੀਚੇ ਜਾਈ ਜਾਵਾਂਗੇ ਨਾ, ਉਵੇਂ ਘਟੀ ਜਾਊਗਾ ਏਰੀਆ। ਪਜਾਮਾ ਵੀ ਆਪਣਾ ਕੱਟ ਹੋ ਗਿਆ ਤਕਰੀਬਨ, ਹਨਾ। ਕੰਨੀ ਲਾ ਦਈਏ, ਕੰਨੀ ਆਪਾਂ ਨੇ ਲਾਜ਼ਮੀ ਕੱਟਣੀ ਕੱਟਣੀ ਹੈ। ਲਓ ਜੀ, ਇੱਧਰੋਂ ਦੋ ਲੜ ਇਸ ਤਰ੍ਹਾਂ ਐ ਮੋੜ ਕੇ ਦੇਖ ਲਿਆ ਕਰੋ ਵੀ ਕਈ ਵਾਰੀ ਵੱਧ ਘੱਟ ਹੁੰਦਾ, ਸਹੀ ਆਊਗਾ। ਹੁਣ ਆਪਾਂ ਇੱਕ ਪਰਚੀ ਇੱਥੇ ਲਾ ਦਾਂਗੇ। ਨੰਬਰ ਹੈਗਾ ਇਹਨਾਂ ਦਾ ਸੋਲਾਂ ਬਾਹਠ, ਇੱਥੇ ਆਪਾਂ ਲਿਖਾਂਗੇ ਸੋਲਾਂ ਬਾਹਠ, ਸੋਲਾਂ ਬਾਹਠ। ਜੇਬਾਂ ਇਲਾਸਟਿਕ, ਜੇਬਾਂ ਇਲਾਸਟਿਕ। ਕਮਰ ਹੈਗੀ ਇਹਨਾਂ ਦੀ ਸੈਂਤੀ, ਲੰਬਾਈ ਹੈਗੀ ਹੈ ਉਨਤਾਲੀ।
ਲੰਬਾਈ ਹੈਗੀ ਉਨਤਾਲੀ, ਠੀਕ ਆ। ਪਜਾਮਾ ਆਪਣਾ ਕੱਟ ਹੋ ਗਿਆ, ਹੁਣ ਆ ਗਈ ਕੁੜਤੇ ਦੀ ਵਾਰੀ। ਜਿਵੇਂ ਆਪਾਂ ਵੱਡੇ ਪਣੇ ਵਾਲਾ ਕੱਟਿਆ ਉਵੇਂ ਤਕਰੀਬਨ ਕੱਟਿਆ, ਥੋੜਾ ਜਿਹਾ ਫਰਕ ਹੁੰਦਾ ਬਸ ਕੱਪੜਾ ਲਾਉਣ ਵੇਲੇ, ਹਨਾ। ਜੇ ਫਿਰ ਵੀ ਕਿਸੇ ਚੀਜ਼ ਦੀ ਨਾ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਕਮੈਂਟ ਕਰਿਓ। ਦੁਬਾਰੇ ਫਿਰ ਸੂਟ ਆਊਗਾ, ਆਪਾਂ ਦੁਬਾਰੇ ਇੱਕ ਵਾਰੀ ਵੀਡੀਓ ਫਿਰ ਬਣਾ ਕੇ ਪਾ ਦਾਂਗੇ, ਕਿਉਂਕਿ ਕਈ ਵਾਰੀ ਇੱਕ ਵਾਰੀ ਚੀਜ਼ ਸਮਝ ਆ ਜਾਂਦੀ, ਕਈ ਵਾਰੀ ਨਹੀਂ ਆਉਂਦੀ, ਹਨਾ। ਕੋਈ ਗੱਲ ਨਹੀਂ। ਹਾਂ, ਲੰਬਾਈ ਹੈਗੀ ਇਹਨਾਂ ਦੀ ਸਾਢੇ ਬਿਆਲੀ, ਆਪਾਂ ਲਾਵਾਂਗੇ ਸਾਢੇ ਤਰਤਾਲੀ ਤੇ ਚੁਤਾਲੀ ਇੰਚ। ਹਾਂ, ਠੀਕ ਆ। ਇੱਧਰ ਲਾਵਾਂਗੇ ਆਪਾਂ ਸਕੇਲ। ਡੇਢ ਕੁ ਇੰਚ ਵੱਧ ਕਰ ਲਿਆ ਕਰੋ ਲੰਬਾਈ ਤੋਂ ਨਾ, ਫਿਰ ਕਈ ਵਾਰੀ ਕਾਨ ਕੂਨ ਆਉਣ ਦੇ ਨਾਲ ਘਟ ਜਾਂਦਾ ਕੱਪੜਾ। ਇੱਥੋਂ ਆ ਕੇ ਸਿੱਧਾ ਹੋ ਜਾਊਗਾ ਇਹ। ਆਪਣਾ ਬਾਹਾਂ ਦਾ ਪੀਸ ਹੋ ਗਿਆ, ਇਹਦੇ ਵਿੱਚੋਂ ਆਪਾਂ ਕੱਢਾਂਗੇ ਕੁੜਤਾ। ਇੱਕ ਵਾਰੀ ਫਿਰ ਪ੍ਰੈਸ ਕਰਨ ਲਾ ਲਈਏ, ਜੇ ਲੋੜ ਪਈ ਤਾਂ ਮਾਰ ਲਾਂਗੇ ਨਾ। ਹਾਂ, ਥੋੜੀ ਬੈਠ ਕੇ ਬਣਾ ਲਾਂਗੇ। ਚਾਰੇ ਲੜ ਆਪਾਂ ਉਵੇਂ ਇੱਕੋ ਜਿਹੇ ਕਰ ਲਾਂਗੇ। ਕੰਨੀ ਆਪਾਂ ਕੱਢਣੀ ਕੱਢਣੀ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸ ਦਿੰਦਾ, ਕੰਨੀ ਕੱਢ ਕੇ ਫਿਰ ਸ਼ੁਰੂ ਕਰਿਆ ਕਰੋ ਕੱਟਣਾ। ਲਓ, ਕੰਨੀ ਛੱਡ ਕੇ ਛਾਤੀ ਹੈਗੀ ਉਨਤਾਲੀ, ਉਨਤਾਲੀ ਤੇ ਚਾਲੀ, ਚਾਲੀ ਤੇ ਸੱਤ ਸੰਤਾਲੀ, ਸਾਢੇ ਤੇਈ ਇੰਚ ਪਊਗਾ ਘੇਰਾ। ਛਾਤੀ ਤੋਂ ਅੱਠ ਇੰਚ ਵੱਧ ਪਾ ਲਿਆ ਕਰੋ ਬਸ, ਬਿਲਕੁਲ ਸਹੀ ਆਊਗਾ, ਨਾ ਵਿੱਚ ਦਬਾਅ ਪਾਉਣਾ ਉਹਦੇ ਨਾ ਕੁਛ ਹੋਰ। ਸਿੱਧਾ ਛਾਤੀ ਤੋਂ ਅੱਠ ਇੰਚ ਵੱਧ ਵਿੱਚ ਹੀ ਦਬਾਅ ਆਊਗਾ ਉਹਦੇ, ਜਿੰਨਾ ਫਿਟਿੰਗ ਦੇ ਵਿੱਚ ਆਊਗਾ। ਨਾ ਖੁੱਲਾ ਹੋਵੇ ਕੁੜਤਾ ਨਾ ਭੀੜਾ ਹੋਵੇ। ਜੇ ਕੋਈ ਭਰਾ ਦੀ ਮਰਜ਼ੀ ਨਾਲ ਖੁੱਲੇ ਭੀੜੇ ਕਰਾਉਂਦਾ ਉਹ ਗੱਲ ਵੱਖ ਆ। ਸਾਢੇ ਤੇਈ। ਆਪਣੇ ਕੋਲ ਇੱਕ ਕੱਪੜਾ ਬਚ ਗਿਆ ਖਰਚੇ ਵਾਸਤੇ, ਇੱਕ ਕੱਪੜਾ ਉਹ ਬਚ ਗਿਆ। ਜਿੱਧਰਲਾ ਪਾਸਾ ਸਹੀ ਹੋਵੇ ਨਾ, ਕਾਨ ਨਹੀਂ ਹੈਗਾ ਆਪਾਂ ਨੂੰ ਪਤਾ ਲੱਗ ਜੇ, ਉਹ ਪਾਸਾ ਥੱਲੇ ਕਰ ਦਿਆ ਕਰੋ ਘੇਰੇ ਵਾਲੇ ਪਾਸੇ।
ਹਲਕੀ ਹਲਕੀ ਆਪਾਂ ਪ੍ਰੈਸ ਦਿਖਾ ਕੇ ਇੱਥੇ ਫਿਰ ਆਪਾਂ ਇਹਦੀ ਗਲਾਈ ਚੱਕਾਂਗੇ। ਲਓ ਜੀ, ਹਿੱਪ ਪਹਿਲਾਂ ਚੈੱਕ ਕਰਾਂਗੇ ਆਪਾਂ, ਹਿੱਪ ਕਿੰਨੀ ਆ? ਸਾਢੇ ਤਰਤਾਲੀ, ਆਪਾਂ ਲਾਵਾਂਗੇ ਸਾਢੇ ਚੁਤਾਲੀ, ਗਿਆਰਾਂ ਚੌਕ ਚੁਤਾਲੀ, ਗਿਆਰਾਂ ਪੁਆਇੰਟ ਇੱਕ ਸੂਤ। ਬਿਲਕੁਲ ਸਿੱਧਾ ਲਾਵਾਂਗੇ ਨਿਸ਼ਾਨ ਇੱਥੋਂ, ਐਵੇਂ ਸਕੇਲ ਫੱਟੀ ਰੱਖ ਕੇ ਨਾ ਸਿੱਧਾ ਬਿਲਕੁਲ ਇਸ ਤਰ੍ਹਾਂ, ਠੀਕ ਆ। ਆਹ ਵਾਲੀ ਗਲਾਈ ਜੇ ਕਿਸੇ ਭੈਣ ਤੋਂ ਨਹੀਂ ਪੈਂਦੀ, ਕੋਈ ਪੁਰਾਣਾ ਕੁੜਤਾ ਉੱਤੇ ਰੱਖ ਕੇ ਨਾਲ ਨਾਲ ਦੀ ਨਿਸ਼ਾਨ ਲਾ ਲਿਆ ਕਰੋ। ਵੈਸੇ ਸੌਖਾ ਹੀ ਆ, ਫਿਰ ਵੀ ਕੱਚਾ ਮਾਰਕ ਦੇ ਨਾਲ ਨਾ ਕੱਚਾ ਕਰ ਲਿਆ ਕਰੋ ਜੇ ਕਈ ਵਾਰੀ ਗਲਾਈ ਕਿਸੇ ਭੈਣ ਤੋਂ ਨਹੀਂ ਸਹੀ ਪੈਂਦੀ। ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ ਤਾਂ ਉਹ ਵੀ ਨਵਾਂ ਨਵਾਂ ਕੰਮ ਸਿੱਖਿਆ ਹੁੰਦਾ ਕਈ ਵਾਰੀ ਹਨਾ, ਤਾਂ ਗਲਾਈ ਵਾਸਤੇ ਕੱਚਾ ਮਾਰਕ ਕਰ ਲਿਆ ਕਰੋ, ਸੌਖਾ ਹੋ ਜਾਂਦਾ। ਅੱਧਾ ਪੌਣਾ ਇੰਚ ਆਪਾਂ ਬੈਕ ਸਾਰਿਆਂ ਦੀ ਚੱਕਦੇ ਹੁੰਦੇ, ਭਾਵੇਂ ਬਾਲ ਵਾਲਾ ਕੁੜਤਾ ਭਾਵੇਂ ਕੁੜਤਾ ਫੱਟੀ ਵਾਲਾ। ਆਈ ਆ ਚੀਜ਼ ਜੇ ਕਿਸੇ ਦਾ ਢਿੱਡ ਵੱਡਾ ਤਾਂ ਫਿਰ ਡੇਢ ਇੰਚ ਵੀ ਚੱਕਣਾ ਪੈਂਦਾ ਆਪਾਂ ਨੂੰ ਹਨਾ। ਨਹੀਂ, ਅੱਧਾ ਪੌਣਾ ਇੰਚ ਤਾਂ ਆਪਾਂ ਤਕਰੀਬਨ ਸਾਰਿਆਂ ਦੀ ਚੱਕਦੇ ਹੁੰਦੇ ਇੰਨਾ। ਹਾਂ, ਜੇ ਮੈਂ ਆਪਦਾ ਕੁੜਤਾ ਵੀ ਕੱਟੂਗਾ, ਇਹ ਜਦੋਂ ਆਪਾਂ ਖੜਦੇ ਆ ਨਾ ਪਿੱਛੇ ਨੂੰ ਮੱਲੋ ਮੱਲੀ ਕੁੜਤਾ ਲੌਂਕ ਜਾਂਦਾ, ਫਿਰ ਉਹ ਪਾਇਆ ਬੁਰਾ ਲੱਗਦਾ। ਇਹ ਹਰ ਇੱਕ ਦੇ ਚੱਕਿਆ ਕਰੋ, ਛੋਟੇ ਜਵਾਕਾਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਚੱਕ ਲਿਆ ਕਰੋ। ਲਓ ਜੀ, ਉਸੇ ਤਰ੍ਹਾਂ ਇਹਨੂੰ ਬੰਦ ਕਰਦੇ ਹਾਂ ਆਪਾਂ। ਕੁੜਤੇ ਦੀ ਜਿਹੜੀ ਲੰਬਾਈ ਆ ਉਹ ਹੈਗੀ ਆ ਸਾਢੇ ਬਿਆਲੀ, ਆਪਾਂ ਲਾਵਾਂਗੇ ਸਾਢੇ ਤਰਤਾਲੀ। ਆਹ ਲਓ, ਬਿਲਕੁਲ ਸਹੀ ਹੈ, ਨਾਲੇ ਆਪਾਂ ਵੱਧ ਰੱਖਿਆ ਸੀਗਾ ਤਾਂ ਵੀ ਬਿਲਕੁਲ ਸਹੀ ਸਹੀ ਆਇਆ, ਘੱਟ ਜਾਂਦਾ ਤੁਹਾਨੂੰ ਦੱਸਿਆ ਮੱਲੋ ਮੱਲੀ। ਮੋਢਾ ਥੱਲੇ ਨੌ ਇੰਚ, ਜਿਹੜਾ ਤੀਰਾ ਹੈਗਾ ਉਹ ਅਠਾਰਾਂ ਤੇ ਇੱਕ ਉੱਨੀ। ਜਿਹੜੇ ਚਾਕਾਂ ਨਿਸ਼ਾਨ ਆ ਉਹ ਥੋੜ੍ਹੇ ਜਿਹੇ ਲੰਬੇ ਲੱਗਣਗੇ ਕਿਉਂਕਿ ਕੱਦ ਕਾਠ ਲੰਮਾ ਹੈ, ਸੋਲਾਂ ਇੰਚ ਲੱਗਣਗੇ ਇਹਨਾਂ ਨੂੰ ਚਾਕਾਂ ਨਿਸ਼ਾਨ। ਹਾਂ ਲਓ, ਫੀਤਾ ਥੱਲੇ ਕੀਤਾ ਪੰਦਰਾਂ, ਫਿਰ ਬਾਰਾਂ ਤੇ ਫਿਰ ਪੰਜ। ਹੁਣ ਕਮਰ ਹੈਗੀ ਇਹਨਾਂ ਦੀ, ਹਾਂ ਲਓ, ਇੱਥੋਂ ਕਮਰ ਮਿਲਣੀ ਆਪਾਂ, ਕਮਰ ਹੈਗੀ ਇਕਤਾਲੀ, ਆਪਾਂ ਲਾਵਾਂਗੇ ਬਿਆਲੀ ਤੇ। ਹਿੱਪ ਹੈਗੀ ਸਾਢੇ ਤਰਤਾਲੀ, ਆਪਾਂ ਲਾਵਾਂਗੇ ਗਿਆਰਾਂ ਪੁਆਇੰਟ ਇੱਕ ਸੂਤ ਤੇ। ਆਹ ਫੱਟੀ ਧਰ ਕੇ ਫਿਰ ਨਿਸ਼ਾਨ ਚੱਕਣੇ ਆਪਾਂ, ਆਹ ਵਾਲੀ ਨਾ, ਆਹ ਇਸ ਤਰ੍ਹਾਂ ਫੁੱਲ ਟਾਈਟ ਕੁੜਤਾ ਹੈਗਾ ਪੂਰਾ। ਆਮ ਆਪਾਂ ਚਾਰ ਇੰਚ ਦੀ ਉਹ ਰੱਖਦੇ ਲੂਜਿੰਗ, ਪੇਟ ਤੋਂ ਚਾਰ ਇੰਚ ਦੀ, ਪਰ ਆਪਾਂ ਇਹਦੀ ਤਿੰਨ ਇੰਚ ਦੀ ਲੂਜਿੰਗ ਪਵਾਈ ਹੈ ਭਰਾ ਨੇ ਕਹਿ ਕੇ। ਪੂਰਾ ਫਿੱਟ ਫਿੱਟ ਹੀ ਆਊਗਾ, ਜਦੋਂ ਮੋਬਾਈਲ ਤੇ ਪਰਸ ਪਾ ਲੈਣਾ ਇਕੱਠਾ ਫਿਰ ਟਾਈਟ ਹੋ ਜੂ ਕੁੜਤਾ। ਨਾਰਮਲ ਜੀ ਆਪਾਂ ਲੂਜਿੰਗ ਪਾਉਣੀ ਪੇਟ ਤੋਂ ਚਾਰ ਇੰਚ ਵੱਧ ਪਾ ਦਿਆ ਕਰੋ, ਸਹੀ ਆਊ ਬਿਲਕੁਲ।
ਲਓ ਜੀ, ਹੁਣ ਆਪਾਂ ਆਹ ਪਾਸਾ ਚੱਕ ਕੇ ਐਵੇਂ ਘੁਮਾ ਲਾਂਗੇ। ਇੱਥੋਂ ਕੱਟਾਂਗੇ ਆਪਾਂ ਡੇਢ ਇੰਚ ਤੀਰੇ ਦਾ, ਜਿੱਥੇ ਆਪਣਾ ਤੀਰਾ ਲੱਗੂਗਾ ਨਾ ਉਹ ਆ ਗਿਆ ਡੇਢ ਇੰਚ। ਆਹ ਟੱਕ ਜਿਹੜਾ ਤੀਰੇ ਵਾਸਤੇ ਹੁੰਦਾ ਆਪਣਾ ਸੈਂਟਰ ਦੇ ਵਿੱਚ। ਇਹ ਆਪਾਂ ਜਿਹੜਾ ਕੁੜਤਾ ਕੱਟ ਰਹੇ ਆ ਇਹ ਫੱਟੀ ਵਾਲਾ ਗਾ, ਵਾਲ ਵਾਲੇ ਦੀ ਕਟਾਈ ਥੋੜ੍ਹੀ ਜਿਹੀ ਵੱਖਰੀ ਹੁੰਦੀ ਆ। ਜਿਹੜੀਆਂ ਭੈਣਾਂ ਜਾਂ ਭਰਾ ਨਵੇਂ ਚੈਨਲ ਤੇ ਉਹਨਾਂ ਨੂੰ ਨਹੀਂ ਪਤਾ ਹਨਾ ਵੀ ਆਪਾਂ ਕਿਹੜਾ ਕੁੜਤਾ ਕੱਟ ਰਹੇ ਆ, ਕਈਆਂ ਭੈਣਾਂ ਨੇ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਗਾ, ਉਹ ਥੋੜ੍ਹਾ ਧਿਆਨ ਵੱਧ ਦਿਆ ਕਰੋ ਤੇ ਮੈਨੂੰ ਦੱਸਦੇ ਵੀ ਰਿਹਾ ਕਰੋ ਵੀ ਅਸੀਂ ਬਾਈ ਜ਼ੀਰੋ ਲੈਵਲ ਤੋਂ ਸ਼ੁਰੂ ਕਰ ਰਹੇ ਹਾਂ, ਤੁਸੀਂ ਥੋੜ੍ਹਾ ਸੌਖਾ ਸਮਝਾ ਦਿਆ ਕਰੋ। ਢਾਈ ਇੰਚ ਨੀਚੇ ਨੂੰ ਪੌਣੇ ਤਿੰਨ ਇੰਚ, ਜਿਹਦੇ ਪੰਦਰਾਂ ਕਲਰ ਹੋ ਗਏ ਉਹਨਾਂ ਵਾਸਤੇ। ਤੀਰਾ ਹੈਗਾ ਇੱਥੋਂ ਅਠਾਰਾਂ, ਆ ਦੇਖੋ ਨੌ ਦੂਨੀ ਅਠਾਰਾਂ, ਆਪਾਂ ਇੱਕ ਸੂਤ ਘੱਟ ਕਰ ਲਿਆ ਤਾਂ ਕਿ ਮੂਹਰੇ ਫਰੰਟ ਦੇ ਵਲ ਵਗੈਰਾ ਨਾ ਪੈਣ। ਇੱਧਰ ਆਪਾਂ ਕਰਾਂਗੇ ਦੋ ਇੰਚ, ਫਰੰਟ ਹੈਗਾ ਇਹਨਾਂ ਦਾ ਨੌ ਇੰਚ, ਇਹ ਆ ਇੰਨਾ। ਇੱਥੋਂ ਆਪਾਂ ਗੋਲਾਈ ਦੇਵਾਂਗੇ ਹਲਕੀ ਹਲਕੀ, ਧਿਆਨ ਨਾਲ। ਲਓ ਜੀ, ਜਮਾਂ ਸਹੀ ਫਰੰਟ ਆਊਗਾ, ਨਾ ਕੋਈ ਵਾਲ ਛਲ ਪਵੇ। ਇਸੇ ਤਰ੍ਹਾਂ ਹੀ ਬਾਂਹ ਕੱਟ ਦੇਣੀ ਆਪਾਂ। ਆਹ ਕੱਪੜਾ ਆਪਣੇ ਕੋਲੇ ਬਚ ਗਿਆ। ਆਹ ਦੇਖੋ ਪਣਾ ਇਹਦਾ ਨਾ ਪੂਰਾ ਚੌੜਾ ਹੁੰਦਾ, ਇੱਕੇ ਵਾਰੀ ਚ ਆਪਣੀਆਂ ਬਾਹਾਂ ਨਿਕਲ ਆਉਣਗੀਆਂ ਇਹਦੇ ਵਿੱਚੋਂ। ਛਾਤੀ ਹੈਗੀ ਆ ਉਨਤਾਲੀ, ਉਨਤਾਲੀ ਦਾ ਅੱਧ ਹੋ ਗਿਆ। ਪਹਿਲਾਂ ਆਪਾਂ ਅਠੱਤੀ ਦਾ ਅੱਧ ਕਰਾਂਗੇ, ਅਠੱਤੀ ਦਾ ਅੱਧ ਉੱਨੀ ਤੇ ਵੀਹ ਇੱਕੀ, ਸਾਢੇ ਇੱਕੀ ਮੋਢਾ ਬਣਦਾ ਭਰਾ ਦਾ। ਛਾਤੀ ਦਾ ਅੱਧ ਕਰਕੇ ਨਾ ਦੋ ਇੰਚ ਪਾ ਲਿਆ ਕਰੋ ਤਾਂ ਮੋਢਾ ਤੁਹਾਡਾ ਨਿਕਲ ਕੇ ਸਹੀ ਆ ਜੂ ਬਿਲਕੁਲ। ਬਸ ਇੱਥੋਂ ਇਸ ਤਰ੍ਹਾਂ ਕਰ ਲੈਣਾ, ਥੋੜਾ ਪਿੱਛੇ ਕਰਾਂਗੇ ਆਪਾਂ, ਇੱਥੇ ਮੋਢਾ ਆਪਦੀ ਆਪ ਸਹੀ ਨਿਕਲਦਾ। ਆ ਦੇਖੋ ਕਿੰਨੀ ਕੰਨੀ ਖਿੱਚ ਮਾਰੀ ਹੈ ਨਾ, ਕੰਨੀ ਬਾਹਰ ਹਮੇਸ਼ਾ ਹੀ ਕੱਢਣੀ ਹੁੰਦੀ ਆਪਾਂ, ਖਿੱਚ ਮਾਰੇ ਭਾਵੇਂ ਨਾ ਮਾਰੇ ਉਹ ਵੱਖਰੀ ਗੱਲ ਆ, ਪਰ ਕੰਨੀ ਬਾਹਰ ਕੱਢ ਦਿਆ ਕਰੋ, ਬਹੁਤ ਜ਼ਿਆਦਾ ਫਰਕ ਪੈਂਦਾ ਕੰਨੀ ਜਦੋਂ ਜਦੋਂ ਆਪਾਂ ਧੋਈਏ ਨਾ ਸੁੰਗੜਦੀ ਰਹਿੰਦੀ ਹੈ। ਸਾਢੇ ਇੱਕੀ ਇੱਥੋਂ ਮੋਢਾ ਪਾਵਾਂਗੇ ਆਪਾਂ, ਭਾਵੇਂ ਇੱਕੀ ਪਾ ਲਓ ਤਾਂ ਵੀ ਚੱਲ ਜੂਗਾ। ਆ ਲਓ ਇੱਥੇ, ਠੀਕ ਆ। ਨੀਚੇ ਨੂੰ ਕਿੰਨਾ ਪਾਵਾਂਗੇ ਆਪਾਂ? ਚਾਰ ਇੰਚ। ਬਾਂਹ ਕਿੰਨੀ ਆ? ਪੌਣੇ ਪੱਚੀ, ਆਪਾਂ ਲਾਵਾਂਗੇ ਪੌਣੇ ਚੌਵੀ ਤੇ। ਅੱਗੋਂ ਕਾਫ ਕਿੰਨਾ? ਦਸ ਇੰਚ, ਆਪਾਂ ਇੱਥੋਂ ਲਾਵਾਂਗੇ ਛੇ ਤੋਂ ਇੱਕ ਸੂਤ ਘੱਟ। ਇਹ ਚੀਜ਼ ਨਾ ਦੇਖ ਲਿਆ ਕਰੋ, ਜਿਹਦੇ ਕਾਫ ਵੱਡੇ ਹੁੰਦੇ ਆ ਉਹਦੇ ਮੂਹਰੇ ਖੁੱਲ੍ਹਾ ਕਰਨਾ। ਇੱਥੋਂ ਸਾਢੇ ਚੌਦਾਂ, ਸਾਢੇ ਪੰਦਰਾਂ ਆਪਾਂ ਨੇ ਕੂਹਣੀ ਕਰਤੀ, ਇੱਥੋਂ ਦੇਵਾਂਗੇ ਇਹਨੂੰ ਗੋਲਾਈ।
ਲਓ ਜੀ, ਕਿਸੇ ਚੀਜ਼ ਦੀ ਨਹੀਂ ਸਮਝ ਆਈ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ, ਤਾਂ ਕਿ ਮੈਨੂੰ ਪਤਾ ਲੱਗ ਜੇ ਵੀ ਆਹ ਚੀਜ਼ ਤੇ ਆਪਾਂ ਨੂੰ ਥੋੜਾ ਧਿਆਨ ਦੇਣ ਦੀ ਲੋੜ ਆ। ਹਾਂ, ਕੁੜਤੇ ਪਜਾਮੇ ਦੇ ਵਿੱਚ ਲੇਡੀ ਸੂਟਾਂ ਦਾ ਬਹੁਤ ਵਧੀਆ ਰਿਸਪੌਂਸ ਮਿਲਦਾ, ਕੁੜਤੇ ਪਜਾਮੇ ਥੋੜਾ ਰਿਸਪੌਂਸ ਘੱਟ ਮਿਲਦਾ ਭੈਣਾਂ ਦਾ। ਉਹ ਥੋੜਾ ਜਿਹਾ ਦਿਖਾਇਆ ਕਰੋ ਅੱਗੇ ਆ ਕੇ, ਹਾਂ ਬਈ ਅਸੀਂ ਕੁੜਤੇ ਪਜਾਮੇ ਸਿੱਖਣੇ ਆ, ਤਾਂ ਸਮਾਰ ਕੇ ਸਮਝਾ ਦਿਆ ਕਰੋ ਸਾਨੂੰ। ਲਓ ਜੀ, ਇੱਥੋਂ ਛੱਡ ਕੇ ਹਲਕਾ ਜਿਹਾ ਬਸ ਇੱਥੋਂ ਸ਼ੁਰੂ ਕਰਨਾ, ਠੀਕ ਆ। ਹੁਣ ਕਰੀਜ਼ ਪਾਈ ਆਪਾਂ ਨੇ, ਦੋ ਲੜ ਚੱਕਾਂਗੇ ਇਸ ਤਰ੍ਹਾਂ, ਪੌਣੇ ਛੇ ਜਾਂ ਫੱਟੀ ਛੇ ਹੁੰਦੀ ਆ, ਤੇ ਮੂਹਰਲੇ ਪੱਲਿਆਂ ਤੇ ਗਲਾਈ ਦੇਣੀ ਆਪਾਂ ਇੰਨਾ ਦੋ ਲੜ ਚੱਕਾਂਗੇ ਧਿਆਨ ਨਾਲ। ਆਹ ਠੀਕ ਆ, ਇੱਥੇ ਟੱਕ, ਇੱਕ ਇੱਥੇ ਟੱਕ। ਹੁਣ ਰਹਿ ਗਿਆ ਤੀਰਾ ਆਪਣਾ, ਹਨਾ। ਤੀਰਾ ਹੈਗਾ ਇਸ ਭਰਾ ਦਾ ਅਠਾਰਾਂ ਇੰਚ ਤਿਆਰ, ਅਠਾਰਾਂ। ਆਪਾਂ ਕਿੰਨੇ ਦਾ ਪੀਸ ਚਾਹੀਦਾ ਆਪਾਂ ਨੂੰ? ਵੀਹ ਦਾ। ਦੋ ਇੰਚ ਆਪਾਂ ਵੱਧ ਰੱਖਦੇ ਹੁੰਦੇ ਆ। ਚਲੋ ਵੀਹ ਇੰਚ ਤੱਕ ਆਪਾਂ ਇਹਨੂੰ ਤਿਆਰ ਕਰ ਲਾਂਗੇ, ਮੋੜ ਕੇ ਪੂਰਾ ਵੱਧ ਹੀ ਆ ਲਓ। ਠੀਕ ਆ। ਪ੍ਰੈਸ ਦੀ ਵਰਤੋਂ ਥੋੜੀ ਜਿਹੀ ਵੱਧ ਕਰਿਆ ਕਰੋ ਬਣਾਉਣ ਵੇਲੇ ਵੀ ਤੇ ਕੱਟਣ ਵੇਲੇ ਵੀ, ਤਾਂ ਕਿ ਸਫਾਈ ਨਾਲ ਕੱਪੜਾ ਕੱਟਿਆ ਹੋਊ ਤਾਂ ਆਪੀ ਸਫਾਈ ਨਾਲ। ਅਠਾਰਾਂ ਤੇ ਇੱਕ ਉੱਨੀ ਇੰਚ। ਇੱਥੋਂ ਕਿੰਨਾ ਆਪਾਂ ਪਾਵਾਂਗੇ? ਚਾਰ ਇੰਚ। ਇੱਥੋਂ ਕਿੰਨਾ? ਪੰਜ ਇੰਚ। ਇੱਧਰੋਂ ਕਿੰਨਾ? ਢਾਈ ਇੰਚ। ਇੱਧਰੋਂ ਕਿੰਨਾ? ਉੱਪਰਲੇ ਪਾਸੋਂ ਆਹ ਡੇਢ ਇੰਚ ਦੀ ਹੁੰਦੀ ਗਲਾਈ ਆਹ ਵਾਲੀ, ਠੀਕ ਆ। ਹੁਣ ਇੱਥੋਂ ਆਪਾਂ ਹਲਕੀ ਜਿਹੀ ਬਾਹਰ ਨੂੰ ਸ਼ੇਪ ਕੱਢਣੀ ਇੱਧਰ ਨੂੰ। ਲਓ ਜੀ, ਆਹ ਹੋ ਗਿਆ ਆਪਣਾ ਤੀਰਾ ਵੀ ਕੱਟਿਆ ਗਿਆ। ਸਾਰਾ ਕੁੜਤਾ ਪਜਾਮਾ ਆਪਾਂ ਨੇ ਕੱਟਤਾ, ਸਵਾ ਮੀਟਰ ਪਣੇ ਦੀ ਕਾਟ ਸੀਗੀ ਇਹ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਨਾ ਸਮਝ ਆਈ ਕਿਤੋਂ ਵੀ, ਜਾਂ ਛਾਤੀ ਤੋਂ ਕਿੰਨਾ ਵੱਧ ਰੱਖਣਾ, ਮੈਂ ਛਾਤੀ ਤੋਂ ਦੁਬਾਰੇ ਫੇਰ ਦੱਸ ਦਿੰਦਾ। ਜੇ ਆਪਣੀ ਛਾਤੀ ਅਠੱਤੀ ਆ ਤਾਂ ਉਹਦੇ ਵਿੱਚ ਅੱਠ ਇੰਚ ਪਾ ਦਿਓ, ਅਠੱਤੀ ਤੋਂ ਚਾਲੀ, ਚਾਲੀ ਤੇ ਛੇ ਛਿਆਲੀ, ਤਾਂ ਨਿਕਲ ਕਿੰਨਾ ਆਊਗਾ ਘੇਰਾ ਤੇ ਹਿੱਪ ਤੇਈ ਇੰਚ, ਜਮਾ ਸਹੀ ਆਊਗਾ, ਨਾ ਖੁੱਲਾ ਨਾ ਭੀੜਾ, ਠੀਕ ਹੈ। ਜੇ ਕਿਸੇ ਦਾ ਢਿੱਡ ਜ਼ਿਆਦੇ ਆ ਫਿਰ ਥੋੜਾ ਜਿਹਾ ਆਪਾਂ ਨੂੰ ਚੇਂਜ ਕਰਨਾ ਪਊਗਾ। ਇੱਥੇ ਆਪਾਂ ਲਿਖਿਆ ਨੰਬਰ ਸੋਲਾਂ ਸੌ ਬਾਹਠ, ਠੀਕ ਆ ਜੀ। ਕੁੜਤਾ ਪਜਾਮਾ ਆਪਣਾ ਸਾਰਾ ਕੱਟਿਆ ਗਿਆ। ਜੇ ਕਿਸੇ ਚੀਜ਼ ਨਹੀਂ ਸਮਝ ਆਈ ਹੁੰਦੀ ਤਾਂ ਫਟਾਫਟ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸਿਓ। ਤੇ ਜਿਹੜੀਆਂ ਭੈਣਾਂ ਕੁੜਤੇ ਪਜਾਮੇ ਸਿੱਖਣ ਦੇ ਚਾਹਵਾਨ ਰੱਖ ਹਨਾ ਚਾਹ, ਤਾਂ ਉਹ ਮੈਨੂੰ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਸਿਲਾਈ ਦੀਆਂ ਵੀਡੀਓ ਵੀ ਜਲਦੀ ਤੋਂ ਜਲਦੀ ਪਾਇਆ ਕਰੀਏ। ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਕੁੜਤਾ ਪਜਾਮਾ, ਉਹਨਾਂ ਨੂੰ ਹਜੇ ਘੱਟ ਆਉਂਦਾ ਗਾ, ਉਹ ਭੈਣਾਂ ਜ਼ਿਆਦਾ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ। ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇੰਨੀ ਕੁ ਗਿਣਤੀ ਹੈਗੀ ਸਿੱਖਣ ਵਾਲਿਆਂ ਦੀ ਕੁੜਤੇ ਪਜਾਮੇ, ਇੰਨੀ ਗਿਣਤੀ ਹੈਗੀ ਲੇਡੀ ਸੂਟ ਸਿੱਖਣ ਵਾਲੀ ਭੈਣਾਂ ਦੀ, ਠੀਕ ਹੈ ਜੀ। ਤਾਂ ਮਿਲਦੇ ਆ ਜਲਦੀ ਕੋਈ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ, ਧੰਨਵਾਦ।